ਕੀ ਜੀ ਰੋਡ ਪਰ ਨਾਸ਼ਾ ਕੋਸ਼ਿਸ਼ ਆ ਕਾਫੀ ਬਾਇਦ ਨੂੰ ਅੱਜ ਜੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਆ ਇਹਦੇ ਵਿੱਚ ਅਸੀਂ ਮੁਕੱਦਮਾ ਨੰਬਰ 149 ਜਿਹੜਾ ਸੀਗਾ ਸਾਡਾ 380 499 ਦਾ ਜਿਹੜਾ ਅਸੀਂ ਟੱਚ ਕੀਤਾ ਸੀਗਾ ਮਜੀਠਾ ਰੋਡ ਦੇ ਵਿੱਚ ਉਹਦੇ ਵਿੱਚ ਅਸੀਂ ਕਰ ਰਹੇ ਆ ਇਹਦੇ ਵਿੱਚ ਤੁਹਾਨੂੰ ਦੱਸਣਾ ਚਾਹਾਂਗੇ ਕਿ ਕੇਵੀ ਜੁਐਲਰਸ ਹੈਗੇ ਨੇ ਜਿਹੜੇ ਮਜੀਠਾ ਰੋਡ ਦੇ ਉੱਤੇ ਰਾਤ ਨੂੰ ਸਨ ਲਾ ਗਿਆ ਇਹਨਾਂ ਦੇ ਵਿੱਚੋਂ ਜਿਹੜੀ ਸੀਗੀ ਆਲਾ ਦੇ ਜੁਐਲਰੀ ਸ਼ਾਪ ਦੇ ਵਿੱਚੋਂ ਜਿਹੜੀ ਸੀਗੀ ਜੁਆਲੀ ਟੁੱਟੀ ਗਈ ਸੀਗੀ ਜਿਹੜੀ ਕੀ ਸਾਨੂੰ ਬੜੀ ਸਾਡੀ ਟੀਮ ਨੇ ਮਿਹਨਤ ਕਰਕੇ ਜਿਹੜੀ ਹੈਗੀ ਆ ਮੈਂ ਕਹਾਂ ਕਿ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਇਸ ਦੇ ਵਿੱਚੋਂ ਕਰਕੇ ਚਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਔਰ ਉਹਨਾਂ ਵੱਲੋਂ ਕੀਤੀ ਗਈ ਜਿਹੜੀ 9 ਕਿਲੋ ਚਾਂਦੀ ਸੀਗੀ ਉਸ ਜੁਵਲੀ ਸ਼ਾਪ ਦੇ ਵਿੱਚੋਂ ਬਰਾਮਦ ਕਰ ਲਈ ਔਰ ਬਾਕੀ ਦੀ ਜਿਹੜੀ ਹੈਗੀ ਆ ਆਊਟ ਆਫ ਸਟੇਟ ਇਹਨਾਂ ਨੇ ਵੇਚੀ ਹੈਗੀ ਆ ਉਹ ਵੀ ਅਸੀਂ ਰਿਮਾਂਡ ਲੈ ਲਿਆ ਜਿਹਨਾਂ ਦਾ ਮਾਨ ਜੋ ਤੇ ਜਿਹੜੀ ਹੈਗੀ ਆ ਉਹਨਾਂ ਨੂੰ ਜਿਹੜੀ ਹੈਗੀ ਆ ਰਿਕਵਰੀ ਕੀਤੀ ਜਾਵੇਗਾ ਉਮਰ ਕਿੰਨੀ ਜੀ ਇਹਨਾਂ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਚਾਰ ਜਿਹੜੇ ਹੈਗੇ ਆ ਅਸੀਂ ਦੋਸ਼ੀ ਜਿਹੜੇ ਹੈਗੇ ਆ ਇਹਦੇ ਵਿੱਚ ਗ੍ਰਿਫਤਾਰ ਕੀਤੇ ਆ ਇਦੇ ਵਿੱਚ ਹਰਪ੍ਰੀਤ ਸਿੰਘ ਹੈਪੀ ਹੈਗਾ ਵਿਕਰਮਜੀਤ ਸਿੰਘ ਉਰਫ ਕਾਕਾ ਹੈਗਾ ਲਵਜੀਤ ਸਿੰਘ ਲਵ ਔਰ ਅਰਣ ਕੁਮਾਰ ਉਰਫ ਸਾਹਬੋ ਹੈਗਾ ਇਹਨਾਂ ਚਾਰਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਗਿਆ ਔਰ ਇਹਦੇ ਵਿੱਚੋਂ ਜਿਹੜਾ ਲਵਪ੍ਰੀਤ ਹੈਗਾ ਇਹਦੇ ਉੱਤੇ ਪ੍ਰੀਵੀਅਸ ਰਿਕਾਰਡ ਦੇ ਮੁਤਾਬਕ ਇਹਦੇ ਉੱਤੇ ਪਹਿਲਾਂ ਵੀ 376 ਦਾ ਇੱਕ ਮੁਕੱਦਮਾ ਦਰਜ ਹੈਗਾ ਸਰ ਇਹਨਾਂ ਨੂੰ ਕੋਈ ਆਪਣਾ ਅੰਦਰੋਂ ਦੀ ਖਬਰ ਸੀ ਕੋਈ ਨਹੀਂ ਇਹਨਾਂ ਨੇ ਰੈਕੀ ਕੀਤੀ ਸੀ ਰੈਕੀ ਕਰਕੇ ਉਸ ਤੋਂ ਬਾਅਦ ਚ ਇਹਨਾਂ ਨੇ ਜਿਹੜੀ ਆਪਣੀ ਛੈਣੀ ਥੋੜਾ ਪ੍ਰਕਿਊਰ ਕਰਕੇ ਕਿਤੋਂ ਲੈ ਕੇ ਜਿਹੜਾ ਸੀਗਾ ਮੱਛੀ ਮੰਡੀ ਵਾਲੀ ਆਪਣੀ ਹੈਗੀ ਲੋਹੇ ਦੀ ਮਾਰਕੀਟ ਉੱਥੋਂ ਲੈ ਕੇ ਇਹਨਾਂ ਨੇ ਫਿਰ ਰਾਤ ਨੂੰ ਸੜੇ ਜੀ ਕੇ ਤਿੰਨ ਚਾਰ ਘੰਟੇ ਦੇ ਬਾਅਦ ਜਿਹੜੀ ਹੈਗੀ ਆ ਉਹ ਲਾ ਕੇ ਉਹ ਕੰਧ ਤੋੜ ਕੇ ਕੰਧ ਪਾੜ ਕੇ ਜਿਹਨੂੰ ਕਹਿੰਦੇ ਸਾਨੂੰ ਲਾ ਕੇ ਇਹਨਾਂ ਨੇ ਚੋਰੀ ਕੀਤੀ ਸੀ ਔਰ ਇਹ ਬੜੀ ਸੰਸਨੀ ਜੀ ਸੀਗਾ ਕ੍ਰਾਈਮ ਸੀਗਾ ਕਿਉਂਕਿ ਇਸ ਦਿਨ ਨਾਲ ਜਿਹੜਾ ਸੀਗਾ ਆਪਣੇ ਜੁਵਲਰ ਸ਼ਾਪਸ ਦੇ ਵਿੱਚ ਜਿਹੜੀ ਸੀਗੀ ਆ ਕਾਫੀ ਜੁਵਲਰ ਕਮਿਊਨਿਟੀ ਦੇ ਵਿੱਚ ਜਿਹੜਾ ਸੀਗਾ ਆ ਰੋਜ਼ ਪਾਇਆ ਗਿਆ ਸੀਗਾ ਕਿ ਇਮੀਡੀਏਟਲੀ ਇਸ ਤੋਂ ਪਹਿਲਾਂ ਵੀ ਇੱਕ ਸਾਡਾ ਸ਼ੈਡ ਦੇ ਵਿੱਚ ਹੋਇਆ ਸੀਗਾ ਕੇਸ ਉਹ ਵੀ ਨੈਕਸਟ ਵਿਥਨ 24 ਆਰ ਅਸੀਂ ਜਿਹੜਾ ਸੀਗਾ ਉਹ ਕੇਸ ਸੋਲਵ ਕਰ ਲਿਆ ਸੀਗਾ ਔਰ ਨੈਕਸਟ ਏ ਕੇਸ ਹੋਇਆ ਔਰ ਇਹ ਵੀ ਜਿਹੜਾ ਕੇਸ ਹੈ ਟਰੇਸ ਕਰ ਲਿਆ ਗਿਆ ਸੋ ਇਸ ਕਰਕੇ ਮੈਂ ਆਸ਼ਵਾਸ਼ਣ ਦਿੰਦਾ ਕਿ ਪੰਜਾਬ ਪੁਲਿਸ ਆਪਣੀ ਸਾਡੀ ਪੁਲਿਸ ਜਿਹੜੀ ਹੈਗੀ ਆ ਆਪਣੇ ਬੈਸਟ ਐਫਰਟਸ ਨਾਲ ਜਿੰਨੇ ਵੀ ਕ੍ਰਾਈਮ ਹੁੰਦਾ ਆ ਉਹਨੂੰ ਟਰੇਸ ਕਰਨ ਦੇ ਲਈ ਜਦੋਜਾਦ ਕਰਕੇ ਜਲਦੀ ਉਹਨਾਂ ਨੂੰ ਜੀਰੀਂ ਇਦੇ ਵਿੱਚ ਜੀ ਉਹ ਜਿਹੜਾ ਵਰਤਿਆ ਗਿਆ ਸੀਗਾ ਕੰਧ ਤੋੜਨ ਵਾਲਾ ਉਹ ਵੈਪਨ ਬਦਲ ਲਾਪ ਲਿਆ ਗਿਆ ਜੀ ਹੋਰ ਇਹਦੇ ਵਿੱਚ ਵੈਪਨ ਨਹੀਂ ਸੀ ਕੋਈ ਵਰਤਿਆ ਜਿਹੜੀ ਕੰਨੀ ਚਾਹਦੀ ਵਿਰਖਸ਼ਾਂ ਬਿਨਾਂ ਨੇ ਕੀਤੀ ਸੀ ਤੋਂ ਚੋਰੀ ਤੇ ਕਿੰਨੀ ਬਾਹਰ ਜਿਹੜੀ ਇਹਨਾਂ ਦੇ ਪੁੱਛਗੇ ਸਦੇ ਮੁਤਾਫਕ ਜਿਹੜੀ ਹੈਗੀ ਆ ਉਹ ਜਿਹੜੀ ਹੈਗੀ ਉੱਥੇ ਜਾ ਕੇ ਪਤਾ ਲੱਗੇਗਾ ਹਜੇ ਕਿੰਨੀ ਐਗਜ਼ੈਕਟਲੀ ਕਿੰਨੀ ਹੈਗੀ ਆ ਕਿਉਂਕਿ ਅਕਸਰ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਜੋ ਜਿਹੜਾ ਪੰਜਾਬੀ ਦੀ ਕਹਾਵਤ ਹੈ ਕਿ ਚੋਰਾਂ ਦੇ ਕੱਪੜੇ ਡਾਂਗਾ ਤੇ ਗੱਲ ਹੁੰਦੇ ਆ ਜਦੋਂ ਚੋਰੀ ਕਰ ਲੈਂਦੇ ਆ ਤਾਂ ਫਿਰੇ ਜਾਣ ਲੱਗੇ ਜਦੋਂ ਵੇਚਣ ਲੱਗਦੇ ਆ ਇਹਨਾਂ ਜੋ ਭਾਅ ਮਿਲਦਾ ਉਸ ਭਾਅ ਤੇ ਦੇ ਕੇ ਆ ਜਾਂਦੇ ਦੇਖੋ ਇਹ ਸਾਰੀਆਂ ਡਿਟੇਲਸ ਅਜਾ ਹੈ ਇਨਵੈਸਟੀਗੇਸ਼ਨਸ ਚੱਲ ਰਹੀਆਂ ਨੇ ਸਾਡੀਆਂ ਔਰ ਇਹ ਡਿਟੇਲਸ ਮੈਂ ਤੁਹਾਨੂੰ ਸ਼ੇਅਰ ਕਰਾਂਗਾ ਫਿਰ ਮੈਂ ਉਹ ਬੇਨਤੀ ਕਰਾਂਗਾ ਮੇਰਾ ਕੇਸ ਕਾਫ ਹੁੰਦਾ ਹੈ ਸੋ ਐਗਜੈਕਟ ਜਿਹੜੀ ਚੀਜ਼ ਹੈਗੀ ਆ ਬਾਕੀ ਬਹੁਤ ਜਲਦੀ ਤੁਹਾਨੂੰ ਬਾਕੀ ਵੀ ਰਿਕਵਰੀ ਕਰਕੇ ਅਸੀਂ ਤੁਹਾਨੂੰ ਪ੍ਰੈਸ ਨੋਟ ਦੇ ਸਰ ਅਫਸਰ ਦੇ ਵਿੱਚ ਵੀ ਇਹ ਨਾਲੇ ਵੇਚੇ ਕੁਝ ਦੇਖੋ ਫਿਰ ਉਹ ਉਹੀ ਚੀਜ਼ ਹੈ ਜਿਹੜੀ ਹਜੇ ਕੇਸ ਇਨਵੈਸਟੀਗੇਸ਼ਨ ਪ੍ਰੋਗਰੈਸ ਦੇ ਵਿੱਚ ਹੈ ਮੈਂ ਕੋਈ ਚੀਜ਼ ਰਿਲੀਕ ਨਹੀਂ ਕਰਾਂਗਾ ਜਿਹੜੀ ਕਾਂਸਲ ਇੱਥੇ ਕਾਫੀ ਛੋਟਾ ਹੋਲ ਹੈਗਾ ਇਹ ਕਿ ਨਾਰਮਲ ਪਰਸਨ ਲਈ ਇੰਪੋਸੀਬਲ ਹੁੰਦਾ ਲੰਘਣਾ ਤੇ ਨਾ ਕਿਸੇ ਬੱਚੇ ਨੂੰ ਵਿੱਚ ਬੱਤੇ ਆਈ ਕਿਸੇ ਨੂੰ ਨਹੀਂ ਜਿਹੜਾ ਤੁਸੀਂ ਇਹਨਾਂ ਦੀ ਫਿਜ਼ੀਕ ਵੇਖੋਗੇ ਤਾਂ ਇਹਨਾਂ ਦੇ ਵਿੱਚੋਂ ਜਿਹੜਾ ਇੱਕ ਬੰਦਾ ਹੈਗਾ ਬਹੁਤ ਹੀ ਛੋਟੀ ਹਾਈਟ ਦਾ ਹੈਗਾ ਔਰ ਉਹ ਬਹੁਤ ਫਰਤੀਲਾ ਹੈਗਾ ਉਹਦੀ ਜਿਹੜੀ ਮਤਲਬ ਕਿ ਫਿਜ਼ੀਕਲ ਫਿਜ਼ੀਕ ਇਸ ਤਰ੍ਹਾਂ ਦੀ ਹੈਗੀ ਹੈ ਕਿ ਬਹੁਤ ਛੋਟੇ ਹੋਲ ਦੇ ਵਿੱਚੋਂ ਉਹ ਲੰਘ ਸਕਦਾ ਇੱਕੋ ਇੱਕੋ ਬੰਦਾ ਗਿਆ ਜੀ ਇੱਕੋ ਔਰ ਇਹਦੇ ਸ਼ਾਪ ਦੇ ਵਿੱਚ ਵੀ ਡੀਵੀਆਰ ਵੀ ਨਾਲ ਲੱਗੇ ਸੀਗੇ ਉਹਨਾਂ ਦਾ ਸੋ ਇਹ ਇਸ ਲਈ ਇਹ ਕਾਫੀ ਚੈਲੈਂਜਿੰਗ ਸੀਗਾ ਸਾਡੇ ਵਿੱਚ ਸਰ ਇਹ ਬਕਰ ਕਿੰਨੇ ਕਿ ਲਿਖਾਇਆ ਸੀ ਕਿੰਨੇ ਚਾਹੁੰਦੀ ਲੇਕਿਨ ਉਹਨਾਂ ਨੇ ਹਜੇ ਆਪਣਾ ਜਿਹੜਾ ਸੀਗਾ ਸਾਰਾ ਸਾਬ-ਖਿਤਾਬ ਕਰਕੇ ਦੱਸਣਾ ਸੀਗਾ ਕਿਉਂਕਿ ਆਮ ਨਾਰਮਲ ਸ਼ਾਪ ਦੇ ਵਿੱਚ ਕਿੰਨਾ ਚਾਹਦੀ ਹੈ ਕਿੰਨਾ ਕਿ ਨਹੀਂ ਚਾਹਦਾ ਉਹ ਬਾਅਦ ਚ ਕੈਲਕੂਲੇਟ ਕਰਕੇ ਹੁੰਦਾ ਹੈ ਪਹਿਲਾਂ ਵੀ ਕੋਈ ਚੋਰੀ ਦੀ ਵਾਰਦਾਤ ਹੈ ਉਹਨਾਂ ਨੇ ਇਸ ਤਰ੍ਹਾਂ ਦੀ ਕੋਈ ਗਤੀ ਹੋਵੇ ਸੈਂਸ ਨਹੀਂ ਕੀਤੀ ਨਹੀਂ ਇਹਨਾਂ ਦੇ ਵਿੱਚੋਂ ਇੱਕ ਮੁਕਦਮਾ ਜਿਹੜਾ ਹੈਗਾ ਇੱਕ ਬੰਦੇ ਦੇ ਖਰਾਬ ਚਾਹ 376 ਦਾ ਮੁਕੱਦਮਾ ਦਰਜ ਹੈ ਪਹਿਲੀ ਵਾਰ ਕਰੜੀ ਕਿਤਾਬ ਹੋਂ ਤੱਕ ਦੀ ਪੁੱਛ ਕੇ ਉਸ ਤੱਕ ਤਾਂ ਇਹ ਹੀ ਆ ਕੱਲ ਨੂੰ ਫਦਰ ਇਨਵੈਸਟੀਗੇਸ਼ਨ ਚ ਕਿਤੇ ਕੋਈ ਲਿੰਕ ਜੋੜ ਜੇ ਜਾਂ ਕੋਈ ਇਨਵੈਸਟੀਗੇਸ਼ਨ ਚੱਲੇ ਉਹ ਫਿਰ ਤੁਹਾਰਾਂ ਨਾਲ ਸ਼ੇਅਰ ਕਰ ਦਿੱਤਾ ਜਾਵੇ